ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਸ਼ਗਨ ਦੀ ਹੋ ਗਈ ਤਿਆਰੀ। ਇੱਧਰ ਸੁਮਨ ਮੇਰੀ ਪਿਆਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ?
ਨਾਸਾਂ ਬੰਦ ਹੋ ਗਈਆਂ ਨੇ ਇਹਦੀਆਂ। ਤੇ ਇੱਧਰ ਭਾਬੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਸੁੱਭ ਬਹੁਤ ਸਤਾਉਣ ਡਿਆ ਵਾ, ਚੁੱਪ ਨਹੀਂ ਕਰਨ ਡਿਆ, ਮਸਾਂ ਸਵਾਲਿਆ।
ਸੁੱਭ ਬਹੁਤ ਸਵੇਰ ਦਾ ਸਤਾਉਣ ਡਿਆ, ਪਤਾ ਨਹੀਂ ਕੀ ਗੱਲ, ਰੋਈ ਜਾਂਦਾ ਰੋਈ ਜਾਂਦਾ। ਤੇ
ਹੁਣ ਸਵਾਇਆ ਮਸਾਂ।
ਹੁਣ ਮਸਾਂ ਹੀ ਸੁੱਤਾ। ਅਸਲ 'ਚ ਕਿਤੇ ਆ ਕੇ ਤਾਂ ਜੀਅ ਨਹੀਂ ਲੱਗਦਾ, ਇਹ ਘਰ ਹੀ ਸਹੀ ਰਹਿੰਦਾ। ਇਹਨੇ ਸਵੇਰ ਦਾ ਬਹੁਤ ਸਾਨੂੰ ਸਤਾਇਆ। ਤੇ ਹੁਣ ਤਿਆਰੀ ਹੋ ਗਈ ਹੈ ਸ਼ਗਨ ਦੀ ਤੇ ਆਪਾਂ ਜਾਵਾਂਗੇ, ਬਾਕੀ ਤੁਹਾਨੂੰ ਉੱਥੇ ਵਿਖਾਵਾਂਗੇ ਕੀ ਬਣਦਾ। ਤੇ ਸੁਮਨ ਦਾ ਟੌਰ ਦੱਸਾਂ ਕਿੱਦਾਂ ਦਾ ਲੱਗਾ ਭਲਾ ਅੱਜ ਵੇਖ। ਸੁਮਨ ਲਹਿੰਗਾ ਪਾਇਆ ਪਹਿਲੀ ਵਾਰੀ ਅੱਜ ਜ਼ਿੰਦਗੀ 'ਚ।
ਕਿਉਂ, ਮੈਂ ਆਪ ਵਿਆਹ ਤੇ ਵੀ ਪਾਇਆ ਸੀ।
ਉਹ ਤੇ ਘੜੀ ਦੀ ਘੜੀ ਪਾਇਆ ਹੈ ਨਾ, ਉਹ ਤੇ ਸਾਰੇ ਹੀ ਪਾਉਂਦੇ ਆ, ਉਹ ਤੇ ਸਾਰੇ ਪਾਉਂਦੇ ਆ। ਅੱਜ ਤੈਨੂੰ ਸਾਰੀ ਦਿਹਾੜੀ ਪਾਉਣਾ ਵਾ। ਤੇ ਮੇਰੀ ਪਸੰਦ ਦਾ ਲਹਿੰਗਾ ਮੈਂ ਲਿਆ ਕੇ ਦਿੱਤਾ ਇਹਨੂੰ, ਮਸਾਂ ਹੀ ਪਵਾਇਆ ਵਾ ਇਹਨੂੰ, ਇਹ ਤੇ ਪਾਉਂਦੀ ਨਹੀਂ ਸੀ। ਇੱਧਰ ਸਾਡਾ ਅੰਕਲ ਤੇ ਇੱਧਰ ਸਾਡਾ ਸੁੱਭ ਸੌਂ ਗਿਆ ਵਾ। ਸੁੱਭ ਬਹੁਤ ਸਤਾਉਣ ਡਿਆ, ਪਤਾ ਨਹੀਂ ਕੀ ਗੱਲ ਆ।
ਇਹਦਾ ਜੀ ਨਹੀਂ ਲੱਗਦਾ ਕਿ ਜਾਂ
ਆਹੋ, ਜੀ ਨਹੀਂ ਲੱਗਦਾ ਅਸਲ 'ਚ ਇਹਦਾ।
ਆਹੋ, ਇਹ ਘਰ ਹੀ।
ਇਹ ਉੱਥੇ ਗਿਆ ਨਾ ਰਿੰਪਲ ਭਾਜੀ ਕੋਲ, ਉਹਨੂੰ ਪੁੱਛ ਕਿੰਨਾ ਖੇਡੇ। ਉੱਥੇ ਵੀ ਇਹਨੂੰ ਪਛਾਣ, ਉੱਥੇ ਬੜਾ ਖੇਡਦਾ।
ਵੀਰ ਨਾਲ ਮਾਣ ਉੱਥੇ ਇਕੱਠੇ ਹੁੰਦੇ ਆ ਨਾ।
ਆਹੋ ਆਹੋ।
ਇੱਥੇ ਫਿਰ ਰੰਗ ਬਰੰਗੇ ਜਿਹੇ ਸਾਰੇ ਸੁੱਖ ਨਾਲ, ਹੁੰਦਾ ਵੀ ਪਤਾ ਨਹੀਂ ਕੌਣ।
ਆਹੋ ਆਹੋ। ਇਹ ਕਰਕੇ ਫਿਰ ਥੋੜ੍ਹਾ ਜਿਹਾ। ਇੱਧਰ ਸਾਡੀਆਂ ਦੇਵੀਆਂ ਤਿਆਰ ਹੋਈਆਂ ਪਈਆਂ, ਇਹਨਾਂ ਦਾ ਵੀ ਟੌਰ ਵੇਖ ਲਓ। ਸਾਡੀ ਮੋਟੋ, ਸਾਡੀ ਗਿਣਤੀ ਕਰਨ ਡਈ ਕੈਸ਼ੀਅਰ, ਪੈਸੇ ਕਿਸੇ ਦੇ ਤੇ ਟੌਰ ਆਪਣਾ ਬਣਾਉਣ ਡਈ।
ਫਿਲਟਰ ਲਾ ਦੇ।
ਇਹ ਵੱਖਰਾ ਹੀ ਟੌਰ ਬਣਾਈ ਜਾਂਦੀ ਹੈ। ਹੈਂ? ਉਧਰ ਸਾਡੀ ਕੁੜੀ ਜਿਹੜੀ ਹੈ, ਇਹ ਫੋਨ 'ਚ ਇਹਨਾਂ ਮਰ ਜਾਣਾ, ਫੋਨ ਦੇ ਵਿੱਚ ਹੀ ਵੇਖ ਇਹਨੇ। ਇਹਨੇ ਕਿਸੇ ਦਿਨ ਵਿੱਚ ਹੀ ਵੜ ਜਾਣਾ।
ਜ਼ਿਆਦਾਤਰ ਬਿਮਾਰ ਰਹਿੰਦੀ।
ਆਹ, ਤਾਂ ਹੀ ਬਿਮਾਰ ਰਹਿੰਦੀ ਹੈ, ਨਾਸਾਂ ਬੰਦ ਰਹਿੰਦੀ ਹੈ ਇਹਦੀਆਂ। ਆਹ। ਲਓ ਜੀ, ਸ਼ਗਨ ਦੀ ਹੋ ਗਈ ਤਿਆਰੀ ਤੇ ਹੁਣ ਆਪਾਂ ਚੱਲ ਪਏ। ਆਜੋ ਆਜੋ, ਨਿਕਲੋ ਗਾਂਹ।
ਨਹੀਂ, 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 ਨਾ, ਨਾ, ਨਾ।
ਹੁਣ ਆਪਾਂ ਚੱਲੇ ਸ਼ਗਨ ਲਾਉਣ ਤੇ ਅੱਜ ਸ਼ਗਨ, ਕੱਲ ਨੂੰ ਬਰਾਤ ਆ। ਦੋਵਾਂ ਜੀਆਂ ਦੀ ਝੜਪ ਹੁੰਦੀ ਹੋਈ। ਓ ਚੁੱਪ ਕਰ ਜਾ ਭਰਾ ਭਰਾ।
ਇਹਨੂੰ ਫੜਾ ਦੇ।
ਵਾਹਿਗੁਰੂ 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 ਕਰੋ, ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ। ਮਾਰ ਲਾ ਆਵਾਜ਼ ਉਹਨਾਂ ਨੂੰ, ਭਾਜੀ ਹੋਣਾ।
ਮੈਨੂੰ ਨਾ ਨਾਲ ਹੀ ਛੋੜ ਦੇ, ਪਰੇ ਹੋ ਜਾਓ।
ਇਹਦੇ ਵਿੱਚ ਹੀ ਜੇ ਸਭ ਕੁਝ। ਪੈਰ ਆ ਕੇ ਖਰਾਬ ਹੋ ਜਾਣੀਆਂ। ਆਹੋ, ਚਲੋ ਕਿੰਨੀ ਚੁੱਕ ਲੈ। ਬਾਏ।
ਬਾਏ।
ਅਸੀਂ ਚੱਲੇ ਜੀ ਸ਼ਗਨ ਲਾਉਣ, ਆਓ ਚੱਲੀਏ।
ਤੁਹਾਡੀ ਗੁੱਗੀ ਸ਼ਾਂਗੀ।
ਆਹੋ, ਦੱਸਿਓ ਅਸੀਂ ਕਿੱਦਾਂ ਦੇ ਲੱਗਣ ਡੇ ਮਾਂ ਪੁੱਤ।
ਆਹੋ, ਵਧੀਆ ਲੱਗਣ ਦੇ ਤੁਸੀਂ ਦੋਵੇਂ।
ਸੋਹਣੇ ਲੱਗਣ। ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਚਲੋ ਜੀ, ਚਲੋ ਅਸੀਂ ਵੀ ਚੱਲਦੇ ਆਂ ਜੀ। ਮੈਂ ਚਾਹ ਦੇ ਦੋ ਘੁੱਟ ਪੀ ਲਾਂ, ਮੈਂ ਫੜੀ ਆ। ਗੋਲੂ ਸਾਡਾ ਪਿੱਛੇ ਰਹਿ ਗਿਆ। ਲਓ ਜੀ, ਲਾਈਨ ਲਾਤੀ ਗੱਡੀਆਂ ਦੀ ਤੇ ਚੱਲੇ ਆਪਾਂ। ਉਹ ਪਿੱਛੇ ਤੱਕ ਖਲੋਤੀਆਂ ਨੇ, ਦੋ ਚਾਰ ਚੱਲ ਗਈਆਂ ਤੇ ਸਾਡੀ ਵੀ ਤਿਆਰੀ, ਬਸ ਨਿਕਲਣ ਲੱਗੇ ਆਪਾਂ ਵੀ। ਚੱਲੀਏ। ਲਓ ਜੀ, ਪਹੁੰਚ ਗਏ ਪੈਲਸ। ਕਿਉਂ ਅੰਕਲ ਜੀ?
ਹਾਂਜੀ।
ਪਹੁੰਚ ਗਏ?
ਬਿਲਕੁਲ ਜੀ, ਬਿਲਕੁਲ।
ਇੱਧਰ ਸਾਡਾ ਸ਼ੁਭਦੀਪ ਸਿੰਘ, ਸ਼ੁਭ, ਓਏ ਸ਼ੁਭਿਆ, ਓਏ ਸ਼ੁਭਿਆ। ਇੱਧਰ ਮਾਨਦੀਪ ਸਿੰਘ। ਇੱਧਰ ਸਾਡੀ ਜਨਤਾ ਸਾਰੀ ਕਰਕੇ ਤਿਆਰੀ ਪੈ ਗਈ ਭਾਰੀ। ਕਿਉਂ ਮਾਨ?
ਸਹੀ ਗੱਲ।
ਇਹਨਾਂ ਪਕੌੜਿਆਂ ਨੇ ਪੈ ਜਾਣਾ ਟੁੱਟ ਕੇ ਹੁਣ ਵੇਖੀਂ।
ਘਰੋਂ ਖਾ ਕੇ ਨਹੀਂ ਆਏ।
ਬੜੀ ਭੁੱਖ ਨਾਲ ਜਾਨ ਨਿਕਲਦੀ ਗੁਰੂਆ।
ਐਵੇਂ ਆਂਦੇ ਘਰੋਂ ਜਾਓ ਖਾ ਕੇ ਤੇ ਅੱਗੇ ਮਿਲਣ ਪਕਾ ਕੇ।
ਅਸੀਂ ਤੇ ਖਾਣੇ ਦੋ ਦੋ ਪਰੌਂਠੇ।
ਉਹ ਸਬਜ਼ੀ ਮੰਡੀ ਚੋਂ ਇੱਕ ਕੇਲਾ ਖਾਧਾ ਜਿਹੜਾ ਖਾ ਲਿਆ।
ਸ਼ੁਕਰ ਕਰ ਕੇਲਾ ਮਿਲ ਗਿਆ ਇੱਕ। ਇੱਧਰ ਸਾਡੀਆਂ ਦੇਵੀਆਂ।
ਸਾਡੀਆਂ ਦੇਵੀਆਂ, ਆਹ ਸਾਡਾ ਦੇਵਾ, ਆਹ ਸਾਡਾ ਦੇਵਾ।
ਗੱਲਾਂ ਹੀ ਵਿਚਾਰੇ ਦੀਆਂ ਲਾ ਲੈ, ਹਾਏ ਉਹਦੇ ਕਾਪੇ ਬੰਦ ਕਰ ਦੇ।
ਤੁਸੀਂ ਅੱਗੇ ਜਾਓ ਪੁੱਤ, ਤੁਹਾਡੀ ਪਿੱਛੇ ਫੋਟੋ ਨਹੀਂ ਆਉਣੀ, ਲੱਤਾਂ ਥਾਣੀ ਹੋ ਗਈ, ਜਾਓ।
ਇਹ ਵਲੌਗ ਪੈਣਾ YouTube ਤੇ।
ਇੱਧਰ ਆ ਜਾਓ, ਅੱਗੇ ਇੱਧਰ ਹੋ ਜਾਓ, ਅੱਗੇ ਇੱਧਰ ਸਾਈਡ ਹੋ ਜਾਓ, ਨਾਲ ਨਾਲ ਗਰੁੱਪ ਬਣਾ ਲਓ ਇੱਕ ਥੋੜਾ ਪੈਣਾ ਹੋਰ ਆ ਗੱਡੀ ਨੂੰ ਥੋੜਾ ਹੋਰ ਹੋਰ ਪਿੱਛੇ ਨੂੰ ਬੜਾ ਜਿਹਾ ਹੋ ਜਾਓ, ਹੋ ਜਾਓ ਪਿੱਛੇ ਨੂੰ। ਬਸ ਠੀਕ ਨਾਲ ਉਹਦੇ ਨਾਲ।
ਇੱਧਰ ਸਵੀਟ ਕਰਾਮ। ਬੈਠੇ ਰਹੋ, ਤੁਹਾਨੂੰ ਨਹੀਂ ਕੋਈ ਮਿਲਣਾ ਖਾਣ ਨੂੰ। ਇੱਧਰ ਆਪਾਂ ਬੈਠੇ ਆਂ, ਸਾਰੇ ਜਣੇ ਉੱਧਰ ਬਹਿ ਗਏ ਆ ਤੇ ਸਾਨੂੰ ਕੋਈ ਪੁੱਛਦਾ ਹੀ ਹੈ। ਬਸ ਭਾਈ ਕੋ ਫੋਟੋ ਖਿੱਚਣ ਡਿਆ ਤੇ ਹੋਰ ਸਾਡੀ ਕੋਈ ਇੰਨੀ ਕੋ ਪੁੱਛ ਕੇ ਹੈ ਨਹੀਂ।
ਉਹ ਕੁਰਸੀਆਂ ਹੈਗੀਆਂ ਖਾਲੀ, ਮੈਂ ਕਹਿਣਾ ਚੱਲੀਏ, ਕੁਰਸੀ ਹੈਗੀ ਖਾਲੀ।
ਕਿਆ ਜਾਵੇ ਕਿਆ ਹੈ ਓਏ, ਇੱਥੇ ਆ ਜਾਣਾ। ਹਾਂ, ਨਹੀਂ ਨਹੀਂ, ਮਿੱਠਾ ਨਹੀਂ ਲੈਣਾ ਯਾਰ, ਖਾਣਾ ਹੀ।
ਮਿੱਠੇ ਦਾ ਤੇ ਫਾਇਦਾ। ਚੱਲ ਧਰ ਦੇ ਫਿਰ, ਰੱਖ ਦੇ ਯਾਰ ਇਹ।
ਚੱਲ ਰਾਖੀ ਦੇ ਯਾਰ ਮੇਰਾ ਵੀਰ ਇੱਕ ਇੱਕ, ਕੀ ਕਹੇਗਾ ਤੂੰ ਵੀ। ਓਕੇ, ਹੁਣ ਅਸੀਂ ਪਹੁੰਚ ਚੁੱਕੇ ਹਾਂ ਤੇ ਰੱਖ ਦੇ। ਬਾਕੀ ਇਹ ਆ ਕਿ ਤੁਹਾਨੂੰ ਜਿੱਦਾਂ ਪਤਾ ਹੀ ਅੱਜ ਸ਼ਗਨ ਦਾ ਪ੍ਰੋਗਰਾਮ ਆ, ਕੱਲ ਨੂੰ ਬਰਾਤ ਆ। ਅੱਜ ਅਸੀਂ ਆਏ ਸ਼ਗਨ ਲਾਉਣ ਤੇ ਨਹੀਂ,
ਰੱਖ ਦੇ।
ਬਾਕੀ ਕੋਈ ਗੱਲ ਨਹੀਂ, ਮਿਲਦੇ ਤੁਹਾਨੂੰ। Thank you. ਲਓ ਜੀ, ਪ੍ਰੋਗਰਾਮ ਚੱਲਣ ਡਿਆ ਪੂਰੇ ਜੋਰਾਂ ਤੇ।
ਹਾਂਜੀ ਸੁਣਾ, ਸੌਰੀ ਯਾਰ, ਮੈਨੂੰ ਸਮਝ ਆ ਗਈ, ਤੇਰੇ ਮੂੰਹ ਨਾਲ ਕੋਈ ਨਹੀਂ ਗੱਲ। ਓਕੇ ਸਰ। ਭਾਈ ਮਿੱਠੀ ਜੀ, ਤਾੜੀ ਮਾਰ ਦਿਓ ਜੇ ਅੰਦਾਜ਼ ਚੰਗਾ ਲੱਗੇ। ਫੈਮਿਲੀ ਚ ਤਾੜੀ ਤੇ ਮਾਰਦੇ ਕਰੋ, ਬੜੇ ਚੁੱਪ ਜਿਹੇ ਕਰਕੇ ਬੈਠੇ ਆ। ਪੰਜਾਬੀਆਂ ਦੇ ਚੁੱਪ ਕਰਕੇ ਵੈਸੇ ਬਹਿੰਦੇ ਨਹੀਂ। ਕਹਿੰਦੇ ਦੋ ਪੰਜਾਬੀ ਕਿਸੇ ਬਗਾਨੀ ਮਹਿਫਲ 'ਚ ਵੀ ਪਹੁੰਚ ਜਾਂਦੇ ਆ ਨਾ, ਤੇ ਪੂਰੀ ਮਹਿਫਲ ਨੂੰ ਭੜਥੂ ਪੈ ਜਾਂਦਾ। ਕਹਿੰਦਾ ਕੀ ਹੋ ਗਿਆ? ਕਹਿੰਦੇ ਪੰਜਾਬੀ ਆ ਗਏ, ਕਿਉਂਕਿ ਖੁੱਲਾ ਖਾਂਦੇ ਪੀਂਦੇ ਆ, ਨਿੱਘੇ ਸੁਭਾਅ ਦੇ ਮਾਲਕ ਆ, ਇੰਜੋਏ ਕਰਦੇ ਆ, ਗਿੱਧਾ ਭੰਗੜਾ ਪਾਉਂਦੇ ਆ ਤੇ ਬੜ੍ਹਕਾਂ ਮਾਰਦੇ ਆ ਮਹਿਫਲਾਂ ਵਿੱਚ, ਖਾਸ ਕਰਕੇ ਜਦੋਂ ਸ਼ਗਨਾਂ ਦੇ ਕੰਮ ਸਾਡੇ ਵਿਹੜਿਆਂ 'ਚ ਉਸ ਵਾਹਿਗੁਰੂ ਦੀ ਕਿਰਪਾ ਨਾਲ ਹੋਵੇ। ਤਾਂ ਰੇਸ਼ਮ ਪ੍ਰਾਪਰਟੀ ਡੀਲਰ ਸਾਡੇ ਬਾਈ ਜੀ ਵੱਲੋਂ 1100 ਰੁਪਏ ਦਾ ਮਾਣ।
ਮਾਣ ਆਇਆ ਸਰਦਾਰਨੀ ਕਵਲਜੀਤ ਕੌਰ ਜੀ, ਉਹ ਮਾਣ ਕਰਕੇ ਗਏ ਹੈ। ਆਜੀ ਮੈਡਮ ਮਿਸ ਪੂਜਾ ਔਰ ਪੂਰੀ ਭੰਗੜਾ ਟੀਮ ਤੁਹਾਡੀ ਨਜ਼ਰ, ਤੁਹਾਡੇ ਮਿੱਤਰਾਂ ਦੀਆਂ ਫਰਮਾਇਸ਼ਾਂ। ਜਿੰਨਾ ਜਿੰਨਾ ਇੰਜੋਏ ਕਰਨਾ ਹੈ ਤਾਂ ਪਲੀਜ਼ ਡਾਂਸ ਫਲੋਰ ਤੇ ਆ ਸਕਦੇ ਆ।